ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾਂ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਇੱਥੇ ਹੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਭਾਜੀ ਲਿਖਦਾ ਕੋਈ ਨਹੀਂ ਹਜੇ।
ਚਲੋ ਠੀਕ ਹੈ।
ਹਾਂਜੀ।
ਤੇ ਆ ਜਿਹੜੇ ਜੇ ਮਗਰ ਵੱਛੀ ਜੇ ਇਹਦੇ?
ਮਗਰ ਵੱਛਾ ਜੀ ਹਰਪ੍ਰੀਤ ਜੀ ਇਹਦੇ।
ਅੱਛਾ, ਮਗਰ ਇਹਦੇ ਵੱਛਾ ਹੈ।
ਹਾਂਜੀ, ਠੰਡੀ ਧੀਰੀ, ਕੋਈ ਪਰਵਾਹ ਨਹੀਂ ਵੱਛੀ ਨੂੰ, ਵੇਖੋ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਕੋ 13 ਕਿਲੋ ਹਰਪ੍ਰੀਤ ਜੀ, 12 ਕਿਲੋ ਆਪਣਾ ਵੀਰ ਕੋਈ ਮਿਣ ਕੇ ਲੈ ਜੇ ਇੱਥੋਂ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ, ਆਹ ਵੇਖ ਲਓ ਵੱਛਾ।
ਤੁਹਾਡੇ ਸਾਹਮਣੇ ਹੀ ਆ।
ਕੋਈ 20-25 ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਤੁਹਾਡੇ ਸਾਹਮਣੇ ਹੀ।
ਇੰਨੇ ਦੇ ਲਾਗੇ ਬੰਨੇ ਹੋ ਸਕਦਾ ਵਾ, ਆਪਣੇ ਸਮਝਣਾ ਕੋਈ ਅੰਦਾਜ਼ਾ ਲਾ ਲੇ।
ਹਾਂਜੀ, ਬਾਕੀ ਠੰਡੀ ਧੀਰੀ ਹੈ।
ਤੇ ਉਸ ਤਰ੍ਹਾਂ ਠੰਡੀ ਆ।
ਜਵਾਬ ਪਸਮਾ ਬੜਾ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਖੋਲੋ ਹਾਂ ਫਿਰ ਤੋਰੀਏ। ਠੀਕ ਹੈ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਵੱਛੀਆਂ ਦਾ ਬਾਜ਼ਾਰ 'ਚ 40 ਵੀ ਹੋਣ ਡਿਆ।
ਹਾਂਜੀ।
ਬਾਕੀ ਆਪਾਂ ਕੋਈ 40 ਨਹੀਂ ਕਰਨਾ, ਕੋਈ 35 ਨਹੀਂ ਕਰਨਾ, 32,000 ਦੀ ਵੱਛੀ ਦੇ ਦਾਂਗੇ।
ਅੱਛਾ, 32 ਦੀ।
32 ਦੀ ਵੱਛੀ ਦੇ ਦਾਂਗੇ। ਦੁੱਧ 13 ਕਿਲੋ ਹੀ ਹੋਊਗਾ, ਵੀਰ ਕੋਈ ਮੇਰੇ ਘਰ ਆਵੇ ਤਸੱਲੀ ਕਰਕੇ ਖੜੇ।
ਤੇ ਬਾਕੀ ਚਲੋ ਮਾਣ ਤਾਨ ਦੇ ਮੌਕੇ ਤੇ ਹੋਈ ਜਾਊਗਾ।
ਮਾਨਦਾਨ ਕੋਈ ਨਹੀਂ ਹੋ ਜਾ, ਕੋਈ ਵੀਰ ਭਰਾ ਫੋਨ ਲਾਵੇ ਕੋਈ ਨਹੀਂ ਕਰ ਦਾਂਗੇ।
ਤੇ ਆ ਜਿਹੜੀ ਗਾਂ?
ਇਹ ਵੀ ਤੋਕੜ ਹਜ਼ਾਰ ਰੁਪਏ ਜੀ।
ਇਹ ਤੋਕੜ ਆ।
ਹਾਂਜੀ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ 6 ਕਿਲੋ ਇਹਦੇ ਕੋਲ।
ਤੋਰੋ ਹਾਂ ਫਿਰ ਇਹਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਗਾਂ ਅਗਲੇ ਸੂਏ ਤਿਆਰ ਕਰਨ ਵਾਲੀ ਵੈੜ ਆ।
ਸੋਹਣੀ ਬੜੀ ਹਰਪ੍ਰੀਤ ਜੀ ਵੱਛੀ, ਪਹਿਲਣ ਆ।
ਪਹਿਲਾ ਸੂਆ ਆ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਵੇਲ ਦੀ ਚੰਗੀ।
ਤੇ ਥਣ ਇਹਦੇ ਵੀ ਦਿਖਾਈਏ ਲਾਗੇ ਤਾਂ ਤੁਹਾਨੂੰ। ਇਹ ਆ ਵੀ ਚਲੋ ਕਿਸੇ ਵੀਰ ਦਾ ਵਧੀਆ ਚਾਹ ਪਾਣੀ ਦਾ ਸਾਰਾ ਸਿਆਲ ਇਹਨੇ ਸਾਰੀ ਜਾਣਾ ਵਾ, ਗਾਂ ਸਟਾਲੇ ਸਟੂਲੇ ਚੱਲ ਪੈਣੇ ਆ।
ਜਵਾਬ ਪਸਮਾ ਇਹਦਾ ਵੇਖ ਲਿਓ,
ਇਹੋ ਜਿਹੀਆਂ ਗਾਵਾਂ ਸਟਾਲਿਆਂ 'ਚ ਦੁੱਧ ਕੱਢੀ ਜਾਂਦੀਆਂ ਹੁੰਦੀਆਂ।
ਨਾ ਕੋਈ ਭੂਰ ਨਾ ਕੋਈ ਛਟਾ, ਠੰਡੀ ਦੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਜੀ ਇਹੋ ਵੱਛੀ ਦਾ ਤੁਹਾਨੂੰ ਵੀ ਪਤਾ ਵੀ ਠੰਡੀ ਠੁੰਡੀ ਸ਼ਕੀਨ ਸ਼ਕੂਨ ਆ।
ਹਾਂਜੀ।
ਬਾਕੀ 9ਵੇਂ ਮਹੀਨੇ ਦੀ ਆਂਦੇ ਸੀ ਵੀ 2 ਤਰੀਕ ਨੂੰ ਟੀਕਾ ਭਰਾਇਆ ਇਹਨੂੰ, ਉਹਨਾਂ ਲਿਖਿਆ ਮੈਨੂੰ ਦਿਖਾਇਆ ਸੀ 9ਵੇਂ ਮਹੀਨੇ 2 ਤਰੀਕ ਨੂੰ।
ਅੱਛਾ। ਹਾਂਜੀ।
ਲਾ ਲਓ ਹਿਸਾਬ ਵੀ ਅੱਜ 16, 15, ਇੱਕ ਮਹੀਨਾ ਤਾਂ 15 ਕੁ ਦਿਨ ਹੋ ਗਏ।
ਠੀਕ ਆ।
ਹਾਂਜੀ, ਬਾਕੀ ਨਿਕਲ ਆਵੇ ਤੁਹਾਨੂੰ ਪਤਾ ਵੱਛੀ 70,000 ਦੀ ਹੈ।
ਹਾਂਜੀ।
ਇਹਦਾ ਮੁੱਲ ਹਰਪ੍ਰੀਤ ਜੀ ਕੋਈ ਨਹੀਂ 18 ਨਹੀਂ, ਕੋਈ 19 ਨਹੀਂ, 16,000 ਦੀ ਵੱਛੀ ਦੇ ਦਈਏ, ਦੇ ਦਾਂਗੇ 14,500 ਰੁਪਏ ਵੱਛੀ ਦੇ ਦਾਂਗੇ।
ਅੱਛਾ। 15 ਦੇ ਦਈਏ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਤਾਜੀ ਸੂਈ ਹਰਪ੍ਰੀਤ ਜੀ ਪਰਸੋਂ।
ਤੇ ਆ ਤਾਜੀ ਸੂਈ ਜੇ? ਮਗਰ ਵੱਛੀ ਬੜੀ ਸੋਹਣੀ ਹੈ ਇਹਦੇ, ਬੜੀ ਪਿਆਰੀ ਜੀ ਵੱਛੀ ਆ ਗਈ।
ਮਗਰ ਹਰਪ੍ਰੀਤ ਜੀ ਵੱਛੀ ਵੇਖੋ, ਬਿੱਲੀਆਂ ਅੱਖਾਂ
ਚਲੋ ਗਾਂ ਵੀ ਆਪ ਵੀ ਉਹੋ ਜਿਹੀ ਆ, ਸੋਹਣੀ ਵੱਛੀ ਆਈ ਹੈ ਤੇ ਤਾਜੀ ਸੂਈ ਜਾਪਦੀ ਹੈ।
ਆ ਵੇਖੋ, ਸੋਹਣੀ ਬੜੀ ਵੱਛੀ, ਤਾਜੀ ਹਰਪ੍ਰੀਤ ਜੀ, ਤਾਜੀ ਪਰਸੋਂ ਦੀ ਵੱਛੀ ਸੂਈ ਤੇ ਲਿਬੜੀ ਲੁਬੜੀ ਬੜੀ ਨਵਾਈ ਆ ਵੇਖੋ, ਫਿਰ ਐ ਲਿਬੜੀ ਤਿਬੜੀ।
ਹਾਂ, ਅਜੇ ਉਤਰਾ ਹੀ ਲਿਬੜੀ ਹੈ। ਸੂਆ ਪਹਿਲਾਂ ਹੀ?
ਸੂਆ ਹਰਪ੍ਰੀਤ ਜੀ ਪਹਿਲਾਂ ਹੀ ਮੂੰਹੋਂ ਚੌਗੀ, ਪਿਓਰ ਚੌਗੀ।
ਅੱਛਾ, ਠੀਕ ਆ।
ਹਾਂਜੀ,
ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਿਲਕੁਲ ਫਿਕਸ ਜਿਹੇ ਬਹਾਨੇ ਦੀ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ ਹੀ?
ਦੁੱਧ ਹਰਪ੍ਰੀਤ ਜੀ ਸੇਵਾ ਦਾ ਆ ਸਾਡੇ ਕੋਲ, ਤੂੜੀ ਤਾੜੀ ਡਈ ਪੈਣ, ਬਾਕੀ ਜਿਹੜੇ ਹਿਸਾਬ ਨਾਲ ਮੈਲਾ ਮੂਲਾ ਮਾਰ ਕੇ ਦੁੱਧ ਹਰਪ੍ਰੀਤ ਜੀ ਨੂੰ ਕਹਿੰਦਾ 9-10 ਕਿਲੋ।
ਨਿੱਕੇ ਨਿੱਕੇ ਜਿਹੇ ਸਿੰਗ ਆ, ਛੋਟੇ ਕੱਦ ਦੀ ਆ, ਵੱਡੇ ਕੱਦ ਦੀ ਨਹੀਂ ਆ। ਬਾਕੀ ਇਹ ਆ ਵੀ ਚਲੋ ਸਾਰਾ ਸਿਆਲ ਇਹਨੇ ਵੀ ਵਧੀਆ ਸਾਰੀ ਜਾਣਾ ਵਾ।
ਇਹ ਧਾਰਾਂ ਮਰਾ ਦੀ
ਔਲ ਓਲ ਤਾਂ ਨਹੀਂ ਕਰਦੇ ਵੀਰ ਜੀ ਇਹ?
ਵੀਰ ਜੀ, ਹੁਣੇ ਮਰਾ ਦਿੰਦੇ, ਧਾਰਾਂ ਮਰਾ ਦਿੰਦੇ ਇਹਦੀਆਂ ਮਾੜੀਆਂ।
ਚਲੋ ਦਿਖਾ ਹੀ ਦਿਓ ਚਵਾ ਇਹਦਾ ਵੀ, ਪਤਾ ਲੱਗ ਜਾਂਦਾ ਹੈ ਵੀ ਪਸ਼ੂ ਔਲ ਓਲ ਕਤ ਨਹੀਂ ਕਰਦਾ। ਆ ਨਹੀਂ ਸਦੇ ਇਸ ਤਰ੍ਹਾਂ ਬੱਚਾ ਛੱਡਣਾ ਵਾ ਤੇ ਆਹ ਰੱਸੀ ਪਾ ਲੈਣੀ ਆ।
ਬੱਚਾ ਫੜੀ ਬਾ। ਵੇਖੋ ਹਰਪ੍ਰੀਤ ਚਵਾ ਪਸਮਾ ਬਿਲਕੁਲ ਓਕੇ।
ਠੀਕ, ਦਿਖਾ ਦਿਓ ਥੋੜਾ। ਉਹਨੇ ਕੀ ਪਸ਼ੂ ਕਈ ਵਾਰੀ ਤਾਂ ਜਿਸ ਹੋ ਜਾਂਦਾ ਵਾ। ਬਾਕੀ ਇਹ ਆ ਵੀ ਲੱਤਾਂ ਨਹੀਂ ਮਾਰਦੀ ਇਸ ਤਰ੍ਹਾਂ।
ਵੇਖੋ ਤਾਜੀ ਸੂਈ ਹਰਪ੍ਰੀਤ ਜੀ, ਇਹ ਵੀ ਤੁਹਾਨੂੰ ਪਤਾ ਮਾੜਾ ਵੇਖੋ ਥਣ ਥੁਣ ਕਿਹੜਾ ਗੁਲਾਬੀ ਰੰਗ ਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਪਹਿਲਾਂ ਪਸ਼ੂ ਥੋੜਾ ਬਹੁਤਾ ਇੱਧਰ ਉੱਧਰ ਹੁੰਦਾ ਹੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਤੁਹਾਨੂੰ ਪਤਾ ਜੇ ਇਹਦੀ ਸ਼ਕੀਨ ਸਕੂਨਾ ਵੱਛੀ ਵੇਖੋ, ਸੋਹਣੀ ਸੁਨੱਖੀ ਹੈ।
ਹਾਂਜੀ।
ਬਾਕੀ ਕੋਈ ਪਰਵਾਹ ਨਹੀਂ, ਮਸ਼ੀਨ ਠੰਡੀ ਠੰਡੀ, ਤੁਹਾਨੂੰ ਪਤਾ ਪਹਿਲਾਂ ਡੰਗਰ ਆ, ਮਾੜਾ ਮੋਟਾ ਕੇਵਲ, ਬਾਕੀ ਨਹੀਂ ਚੋਣ ਚਾਣ ਲੱਗਾ ਕੋਈ ਨਹੀਂ ਹਿਲਦੀ ਹੁਲਦੀ।
ਹਾਂਜੀ। ਅੱਛਾ।
ਹਾਂਜੀ, ਵੇਖੋ ਥੱਲੇ ਕਿੱਡੀ ਸਫਾਈਆਂ ਜੇ। ਇਹ ਹਰਪ੍ਰੀਤ ਜੀ ਨਾ ਕੋਈ 20 ਦੀ ਦੇਣੀ ਜੇ, ਨਾ ਕੋਈ 19 ਦੀ, ਪੂਰੇ 17,000 ਦੀ ਵੱਛੀ ਦੇਣੀ ਜੇ, ਪੂਰੇ 17,000 ਦੀ।
ਅੱਛਾ, 17,000 ਦੀ। ਠੀਕ ਹੈ ਜੀ।
ਹਾਂਜੀ,
ਬਾਕੀ ਆਪਣੀ ਕੋਲ ਤਸੱਲੀ ਕਰ ਲਈ ਹਨਾ।
ਤਸੱਲੀ ਕਰ ਰਹੇ ਆਪਣੀ ਕੋਈ ਇੱਥੇ ਆ ਕੇ ਚਵਾਈ ਕਰਕੇ ਸਾਰੇ ਡੰਗਰਾਂ ਦੀ ਤਸੱਲੀ ਕਰਕੇ ਖੜੇ ਕੋਈ ਵੀਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।